ਕੁੱਲੜ ਪੀਜ਼ਾ ਕਪਲ ਦਾ ਮਾਮਲਾ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ, ਜਿੱਥੇ ਉਹਨਾਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕੁਝ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਆ ਕੇ ਉਹਨਾਂ ਦੇ ਹੱਕ ਦੇ ਵਿੱਚ ਪੋਸਟਾਂ ਪਾਈਆਂ ਜਾ ਰਹੀਆਂ ਹਨ ਅਤੇ ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਇਸ ਵੀਡੀਓ ਨੂੰ ਅੱਗੇ ਸ਼ੇਅਰ ਨਾ ਕਰਨ। ਪਰ ਉੱਥੇ ਹੀ ਇੱਕ ਅਜਿਹਾ ਸ਼ਖਸ ਵੀ ਅੱਗੇ ਆਇਆ ਜਿਸ ਨੇ ਇਸ ਵੀਡੀਓ ਬਣਾਉਣ ਵਾਲੇ ਦੇ ਖਿਲਾਫ, ਜਾਣੀ ਕਿ ਕੁੱਲੜ ਪੀਜ਼ਾ ਕਪਲ ਦੇ ਖਿਲਾਫ ਪੁਲਿਸ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਸ਼ਿਵ ਸੈਨਾ ਸਮਾਜਵਾਦੀ ਦੇ ਨਰਿੰਦਰ ਥਾਪਰ ਦੇ ਵੱਲੋਂ ਜਲੰਧਰ ਦੇ ਥਾਣੇ ਦੇ ਵਿੱਚ ਜਾ ਕੇ ਕੁੱਲੜ ਪੀਜ਼ਾ ਕਪਲ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ, ਮੈਮੋਰੈਂਡਮ ਦਿੱਤਾ ਗਿਆ ਹੈ। ਉਸ ਦਾ ਕਹਿਣਾ ਹੈ ਕਿ ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਪਵਿੱਤਰ ਹੁੰਦਾ ਹੈ ਅਤੇ ਇਹਨਾਂ ਦੇ ਵੱਲੋਂ ਅਜਿਹੀ ਹਰਕਤ ਕਰਕੇ ਇਸ ਪਵਿੱਤਰ ਰਿਸ਼ਤੇ ਨੂੰ ਸ਼ਰਮਸਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਸ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜਵਾਦੀ Punjab ਚੇਅਰਮੈਨ। ਮੇਰੇ ਨਾਲ ਸਮੂਹ ਸ਼ਿਵ ਸੈਨਾ ਸਮਾਜਵਾਦੀ ਇੱਕ ਡੈਲੀਗੇਸ਼ਨ ਅੱਜ ਆਈਪੀਐਸ ਅੰਕੁਰ ਗੁਪਤਾ ਜੀ ਨੂੰ ਮਿਲਿਆ ਸੀਗਾ ਤੇ ਜਿਹੜਾ ਸ਼- ਆਪਣੇ ਸ਼ਹਿਰ ਦੇ ਵਿੱਚ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਕੁੱਲੜ ਪੀਜ਼ਾ। ਕੁੱਲੜ ਪੀਜ਼ੇ ਤੋਂ ਜੋ ਕਪਿਲ ਨੇ ਜੋ ਇਹ ਵੀਡੀਓ ਬਣਾਈ ਸੀ, ਇੱਕ ਅਸੀਂ ਉਹਦੇ ਹੈ ਕਿ ਉਸਨੇ ਇਹ ਵੀਡੀਓ ਬਣਾਈ ਕਿਉਂ ਸੀ, ਜਿਹੜਾ ਕਿ ਮੀਆਂ ਬੀਬੀ ਦਾ ਰਿਸ਼ਤਾ ਵਾ, ਇੱਕ ਪਵਿੱਤਰ ਰਿਸ਼ਤਾ ਵਾ, ਉਹ ਇੱਕ ਦਾਗ ਦਾਗ ਹੋਇਆ ਪਿਆ ਵਾ। ਅਸੀਂ ਪ੍ਰਸ਼ਾਸਨ ਕੋ ਮੰਗ ਕੀਤੀ ਹੈ ਕਿ ਜਿਹੜੀ ਕੋਈ ਬਣਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੇ ਇੱਕ ਪਰਚਾ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਆਲਰੇਡੀ ਇੱਕ ਦਿੱਤਾ ਹੋਇਆ ਵਾ ਤੇ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਅ, ਬਿਲਕੁਲ ਅ, ਜਲੰਧਰ ਸੀਪੀ ਚਾਹਲ ਸਾਹਿਬ ਦੇ ਹੁਕਮਾਂ ਦੇ ਦਿਸ਼ਾ ਦੇ ਅਨੁਸਾਰ ਅਗਰ ਕੋਈ ਬਣਦੀ ਕਾਰਵਾਈ ਹੋਵੇਗੀ ਤੇ ਅਸੀਂ ਉਹਨੂੰ ਅਮਲ ਤੇ ਲਿਆਵਾਂਗੇ। ਸਾਨੂੰ ਅਫਸਰਾਂ ਤੇ ਪੂਰਾ ਵਿਸ਼ਵਾਸ ਹੈ ਕਿ ਅ, ਕਾਰਵਾਈ ਹੋਏਗੀ। ਸੋ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਕਾਰਵਾਈ ਹੋਏਗੀ, ਪਰ ਅ, ਸ਼ਹਿਰ ਦੇ ਛੋਟੇ ਛੋਟੇ ਬੱਚੇ, ਭੈਣ, ਧੀਆਂ, ਮਾਵਾਂ, ਭੈਣਾਂ ਦੇ ਵਿੱਚ ਇੱਕ ਜਿਹੜਾ ਮੈਂ ਮੈਸੇਜ ਗਿਆ ਵਾ, ਉਹ ਬਹੁਤ ਗਲਤ ਮੈਸੇਜ ਗਿਆ ਵਾ। ਮੈਂ ਨਰਿੰਦਰ ਥਾਪਰ ਦੀ ਕੜੇ ਸ਼ਬਦਾਂ ਨਾਲ ਨਿੰਦਿਆ ਕਰਦਾ ਮੈਂ ਕਿ ਇੱਦਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ। ਸੋ ਇਹ ਉਹ ਇੱਕ ਮੀਆਂ ਬੀਬੀ ਸੀਗੇ ਜੋ ਕਿ ਇੱਕ ਕਿ ਕੋਈ ਉਹ ਇੱਕ Facebook ਤੇ Instagram ਤੇ ਇੱਕ ਸਟਾਰ ਸੀਗੇ, ਪਰ ਉਹਨਾਂ ਜਿਹੜੀ ਇਹ ਹਰਕਤ ਚਾਹੇ ਅ, ਅਣਜਾਣੇ 'ਚ ਕੀਤੀ ਹੈ, ਚਾਹੇ ਜਾਣਬੁੱਝ ਕੇ ਕੀਤੀ ਹੈ, ਪਰ ਮੈਂ ਉਹਦੀ ਕੜੇ ਸ਼ਬਦਾਂ ਨਾਲ ਨਿੰਦਿਆ ਕਰਦਾ ਮੈਂ। ਪਰ ਮੇਰੀ ਬੇਨਤੀ ਹੈ ਸਮਾਜ ਦੇ ਸਾਰੇ ਲੋਕਾਂ ਨਾਲ, ਇੱਦਾਂ ਦੀ ਕੋਈ ਵੀਡੀਓ ਨਾ ਬਣਾਓ ਕਿ ਜਿਹਦੇ 'ਚ ਆਪਾਂ ਨੂੰ ਕੋਈ ਸ਼ਰਮਸਾਰ ਹੋਣਾ ਪਵੇ। ਇਹ ਮੋਬਾਈਲ ਇੱਕ ਸਾਰੇ ਅੱਜ ਕੱਲ੍ਹ ਹਰ ਬੰਦੇ ਦੀ ਨੀਡ ਹੈ। ਧੀਆਂ, ਭੈਣਾਂ, ਮਾਵਾਂ, ਸਮਾਜ ਦੇ ਵਿਭਿੰਨ ਲੋਕਾਂ ਦੇ ਛੋਟੇ ਛੋਟੇ ਬੱਚਿਆਂ ਤੱਕ ਉਹ ਮੋਬਾਈਲ ਹੈ, ਜਿਹਦੇ ਕਰਕੇ ਇਹ ਇੱਕ ਗੰਦਗੀ ਫੈਲਦੀ ਹੈ।
ਸਰ, ਇਹ ਬਹੁਤ ਮਸ਼ਹੂਰ ਨੇ, ਬਲੌਗ ਵੀ ਬਣਾਉਂਦੇ ਨੇ। ਜਿਹੜੀ ਫਿਲਮ ਵੀ ਇਹਨਾਂ ਦੀ ਜਿਹੜੀ ਵਾਇਰਲ ਹੋ ਰਹੀ ਹੈ ਆਪਣੇ ਅ, ਸ਼- ਅਸ਼ਲੀਲ, ਉਹ ਬਲੌਗ ਟਾਈਪ ਹੀ ਬਣਾਈ ਗਈ ਹੈ, ਪਰ ਪੁਲਿਸ ਨੂੰ ਕਿਤੇ ਨਾ ਕਿਤੇ ਦਿਖ ਨਹੀਂ ਰਹੇ। ਸਰਦਾਰ ਤੇ ਹੀ ਪਹਿਲਾਂ ਪਰਚਾ ਦੇਣਾ ਚਾਹੀਦਾ ਸੀ ਕਿ ਆਪਣੀ ਵਾਈਫ ਦੀ ਨਹੀਂ ਇੱਜ਼ਤ। ਸਾਰੇ ਹੀ ਇੰਡੀਆ 'ਚ ਹੀ, ਮਤਲਬ ਬਾਹਰ ਫੋਰਨ 'ਚ ਵੀ ਇਹਨਾਂ ਦੀ ਫਿਲਮਾਂ ਰਿਲੀਜ਼ ਹੋ ਚੁੱਕੀਆਂ, ਫੋਰਨ ਤੱਕ ਚੜ੍ਹ ਚੁੱਕੀਆਂ।
ਮੈਂ ਮੈਂ ਜੀ ਇਹੀ ਕਿਹਾ ਜੀ, ਜਿਹੜਾ ਇੱਕ ਮੀਆਂ ਬੀਬੀ ਦਾ ਇੱਕ ਰਿਸ਼ਤਾ ਸੀ, ਉਹ ਇੱਕ ਪਵਿੱਤਰ ਰਿਸ਼ਤਾ ਸੀਗਾ ਤੇ ਉਹ ਉਸ ਨੂੰ ਇੱਕ ਦਾਗ ਦਾਗ ਕੀਤਾ ਗਿਆ ਵਾ। ਇਹ ਬਿਲਕੁਲ ਨਹੀਂ ਉਹਨੂੰ ਬਣਾਉਣੀ ਚਾਹੀਦੀ ਸੀ। ਇੱਕ Instagram ਤੇ Facebook ਦਾ ਇੱਕ ਸਟਾਰ ਹੈ ਕਿ ਬਹੁਤ ਸਾਰੇ ਲੋਕਾਂ 'ਚੋਂ ਸੂਝਵਾਨ ਹੋ ਚੁੱਕਾ ਹੋਇਆ ਵਾ। ਸੋ ਉਹਨੂੰ ਇਹ ਜਿਹੜਾ ਕੰਮ ਕੀਤਾ, ਉਹਨੇ ਗਲਤ ਕੀਤਾ ਵਾ।
ਪਰ ਜਿਹੜੀ ਸਾਡੀ ਕੁੜੀ, ਇਹਨਾਂ ਨੇ ਕੁੜੀ ਅਰੈਸਟ ਕੀਤੀ ਆ, ਕਿਤੇ ਨਾ ਕਿਤੇ ਕੋਈ ਲੋਕਾਂ ਲਈ ਦੱਸ ਰਹੇ ਕਿ ਉਹਨਾਂ ਵੀ ਰਿਲੇਸ਼ਨ ਸੀ ਜਿਹੜਾ ਇਹਨਾਂ ਦੇ, ਉਹਨਾਂ ਨੇ ਪੁਲਿਸ ਨੇ ਉੱਤੇ ਐਫ ਆਈ ਆਰ ਦੇ ਦਿੱਤੀ ਹੈ।
ਦੇਖੋ ਜੀ, ਅਸੀਂ ਆਈਪੀਐਸ ਅੰਕੁਰ ਗੁਪਤਾ ਜੀ ਨੂੰ ਇੱਕ ਬੇਨਤੀ ਕੀਤੀ ਹੈ ਕਿ ਜਿਹੜੀ ਕਿ ਇਹਦੇ ਤੇ ਇਨਕੁਆਇਰੀ ਕਰਕੇ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਜੇ ਉਹ ਕੋਈ ਕੋਈ ਕੁੜੀ ਹੈ ਜਾਂ ਉਹ ਉਹਦੇ ਬਿਆਨ ਵੀ ਅ, ਜ਼ਰੂਰ ਸੁਣਨੇ ਚਾਹੀਦੇ ਆ। ਜੇ ਅਗਰ ਉਹਦੇ ਨਾਲ ਵੀ ਧੱਕਾ ਹੋਇਆ ਵਾ ਤੇ ਉਹਦੇ ਬਿਆਨ ਸੁਣ ਕੇ ਵੀ ਕੋਈ ਅਗਰ F I R ਹੋ ਜਾਂਦੀ ਤਾਂ।
ਤੇ ਇਹਦੇ ਵਿੱਚ ਸਰ ਕੋਈ ਸਿੱਖ ਜਥੇਬੰਦੀ ਇਨਵੋਲਵ ਹੋਈ? ਜਿਹੜਾ ਸਰਦਾਰ ਦਾਰੂ ਪੀ ਕੇ ਆਪਣੀ ਵਾਈਫ ਨੂੰ ਦਾਰੂ ਪਿਲਾ ਕੇ ਤੇ ਵੀਡੀਓ ਬਣਾ ਰਹੇ ਚ ਕੋਈ ਸਿੱਖ ਜਥੇਬੰਦੀ ਵੀ ਇਨਵੋਲਵ ਹੋਈ ਹੈ ਕਿ ਨਹੀਂ ਪਰਚਾ ਦੇਣ ਲਈ?
ਦੇਖੋ ਜੀ, ਮੇਰੀ ਸੁਣੋ ਗੱਲ, ਇਹਦੇ 'ਚ ਕੋਈ ਹਿੰਦੂ ਜਾਂ ਸਿੱਖ ਵਾਲਾ ਕੋਈ ਮਸਲਾ ਨਹੀਂ ਹੈਗਾ। ਇਹਦੇ 'ਚ ਮਸਲਾ ਹੈ ਕਿ ਜਿਹੜਾ ਕੰਮ ਗਲਤ ਹੈ ਉਹ ਗਲਤ ਹੈ, ਚਾਹੇ ਉਹ ਹਿੰਦੂ ਕਰੇ ਜਾਂ ਸਿੱਖ ਕਰੇ, ਜਿਹੜਾ ਕੰਮ ਗਲਤ ਹੈ ਗਲਤ ਹੈ। ਇੱਥੇ ਮੈਂ ਕਿਸੇ ਕਮਿਊਨਿਟੀ ਨੂੰ ਕੋਈ ਵੀ ਬਲੇਮ ਨਹੀਂ ਕਰਾਂਗਾ ਕਿ ਉਹ ਠੀਕ ਹੈ ਕਿ ਉਹ ਇੱਕ ਪਗੜੀਧਾਰੀ ਬੰਦਾ ਵਾ, ਪਰ ਜ਼ਰੂਰੀ ਨਹੀਂ ਕਿ ਆਪਾਂ ਕੋਈ ਉਹ ਬੰ- ਕੋਈ ਵੀ ਬੰਦਾ ਇੱਦਾਂ ਦੀ ਗਲਤੀ ਕਰ ਸਕਦਾ। ਇਹਦੇ 'ਚ ਮੈਂ ਕਿਸੇ ਮਜ਼ਹਬ ਨੂੰ ਟਾਰਗੇਟ ਨਹੀਂ ਕਰਾਂਗਾ।
ਤੇ ਸਰ ਉਹ ਲੋਕਾਂ ਲਈ ਕੀ ਮੈਸੇਜ ਹੈ ਜਿਹੜਾ ਇਹਨਾਂ ਨੇ ਵੀਡੀਓ ਵਾਇਰਲ, ਲੋਕਾਂ ਨੂੰ ਵੀਡੀਓ ਵਾਇਰਲ ਕਰਨੀ ਚਾਹੀਦੀ ਸੀ ਕਿ ਨਹੀਂ?
ਦੇਖੋ ਜੀ, ਜੇਕਰ ਵੀਡੀਓ ਆਈ ਸੀ, ਇਹ ਵੀਡੀਓ ਬਿਲਕੁਲ ਨਹੀਂ ਵਾਇਰਲ ਕਰਨੀ ਚਾਹੀਦੀ, ਕਿਉਂਕਿ ਜਿਹੜਾ ਬੰਦਾ ਵੀ ਵੀਡੀਓ ਵਾਇਰਲ ਕਰਦਾ ਉਹਨੂੰ ਸੋਚਣਾ ਚਾਹੀਦਾ ਕਿ ਅਹ, ਸਾਡੇ ਕਿਸੇ ਭੈਣ ਦੇ ਕੋਲ ਵੀ ਮੋਬਾਈਲ ਹੋ ਸਕਦਾ, ਮਾਂ ਕੋਲ ਵੀ ਮੋਬਾਈਲ ਹੋ ਸਕਦਾ ਵਾ, ਠੀਕ ਹੈ, ਛੋਟੇ ਬੱਚਿਆਂ ਕੋਲ ਮੋਬਾਈਲ ਹੋ ਸਕਦਾ। ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਇਹ ਗਲਤ ਹੋਇਆ।
ਠੀਕ।
ਦਾ ਸ਼ਿਵ ਸੈਨਾ ਸਮਾਜਵਾਦੀ ਕਿੱਦਾਂ ਦੀ ਕਾਰਵਾਈ ਚਾਹੁੰਦੀ ਹੈ ਕਿ ਕੀ ਪੁਲਿਸ ਵੱਲੋਂ?
ਅਸੀਂ ਚਾਹੁੰਦੇ, ਅਸੀਂ ਕਾਰਵਾਈ ਸਾਡੀ ਇਹ ਹੈ ਜੀ, ਅਸੀਂ ਕਿ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇ। ਸੋ ਜ- ਜਿਹੜਾ ਕਿ ਅੱਗੇ ਤੋਂ ਕੋਈ ਬੰਦਾ ਇੱਦਾਂ ਦੀ ਕੋਈ ਕਾਨੂੰਨੀ ਹਰਕਤ ਨਾ ਕਰੇ। ਜਿਹੜਾ ਸਾਡਾ ਸਮਾਜ ਹੈ, ਇਹ ਇੱਕ ਬਹੁਤ ਹੀ ਅੱਛਾ ਪ- ਸਮਾਜ ਹੈ। ਇਹਦੇ 'ਚ ਛੋਟੇ ਬੱਚੇ, ਬੱਚੀਆਂ, ਧੀਆਂ, ਭੈਣਾਂ, ਮਾਵਾਂ, ਕਿ ਉਹ ਵੀ ਇਹ ਹਰ ਬੰਦੇ ਹੱਥ ਇੱਕ ਨੀਡ ਹੈ ਮੋਬਾਈਲ, ਹਰ ਬੰਦੇ ਹੱਥ ਇੱਕ ਮੋਬਾਈਲ ਹੈ। ਇਸ ਕਰਕੇ ਜਿਹੜੀ ਉਹ ਵੀਡੀਓ ਵਾਇਰਲ ਹੋਈ ਬਹੁਤ ਤੇਜ਼ੀ ਨਾਲ ਹੋਈ ਹੈ। ਸੋ ਮੇਰੀ ਅ, ਕਿਰਪਾ ਕਰਕੇ ਇਹ ਵੀ ਬੇਨਤੀ ਹੈ ਕਿ ਜਿਹੜੀ ਇਹ ਵੀਡੀਓ ਹੈ ਉਹਨੂੰ ਸਾਰੇ ਆਪਣੇ ਆਪਣੇ ਮੋਬਾਈਲ ਤੋਂ ਡਿਲੀਟ ਕਰ ਦੇਣ ਤਾਂ ਕਿ ਇਹ ਅੱਗੇ ਗੰਦਗੀ ਅੱਗੇ ਨਾ ਫੈਲ ਸਕੇ।
ਹੁਣ ਅੰਕੁਰ ਗੁਪਤਾ ਨੇ ਕੀ ਦੱਸਿਆ ਸਰਦਾਰ ਜੀ ਤੇ ਕੀ ਕਾਰਵਾਈ ਕੀਤੀ ਗਈ ਹੈ?
ਉਹਨਾਂ ਨੇ ਕਿਹਾ ਜੀ ਅਸੀਂ ਸਿੱਪੀ ਸਾਹਿਬ ਨਾਲ ਡਿਸਕਸ਼ਨ ਕਰਕੇ ਸਾਰਾ ਜੋ ਵੀ ਇਨਕੁਆਇਰੀ ਕਰਕੇ ਕੋਈ ਅਗਰ ਕੋਈ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।